ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਨੇਕਲੰਕ ਹਰ ਸ਼ਬਦ ਭੰਡਾਰ, ਗ੍ਰੰਥ ਨੰਬਰ 10, ਪੰਨਾ ਨੰਬਰ 634। ਹਰ ਦਾ ਪਰਵਾਨਾ ਪੁੱਜਿਆ। 19 ਹਾੜ ਸ਼ਹਿਨਸ਼ਾਹ ਸੰਮਤ 2019 ਬਿਕਰਮੀ ਦਰਬਾਰ ਵਿੱਚ, 19 ਹਾੜ ਸੰਮਤ 2018 ਬਿਕਰਮੀ ਦਰਬਾਰ ਵਿੱਚ ਹਰ ਦਾ ਪਰਵਾਨਾ ਪੁੱਜਿਆ। ਗੁਰ ਗੋਬਿੰਦ ਤਾ ਫੜਾ। ਹਰ ਦਾ ਪਰਵਾਨਾ ਪੁੱਜਿਆ, ਗੁਰ ਗੋਬਿੰਦ ਤਾ ਫੜਾ। ਹਰ ਲੇਖਾ ਜਾਣੇ ਗੁੱਝਿਆ, ਏਕਾ ਹੁਕਮ ਦੇ ਸੁਣਾ। ਲੈਣਾ ਦੇਣਾ ਚੁੱਕੇ ਏਕਾ ਦੂਜਿਆ, ਕੁਦਰਤ ਵੇਖੇ ਆਪ ਖੁਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹ। ਫੜ ਪਰਵਾਨਾ ਤੁਰ ਦਰਗਾਹ, ਗੁਰ ਗੋਬਿੰਦ ਆਪ ਪਹੁੰਚਾਈਆ। ਤੂੰ ਦਾਤਾ ਸਾਹਿਬ ਸਿਫਤੀ ਸਲਾਹ, ਸੱਚੀ ਸਿਫਤ ਤੇਰੀ ਵਡਿਆਈਆ। ਤੇਰਾ ਬਰਦਾ ਤੇਰਾ ਦਰਵੇਸ਼, ਤੇਰਾ ਤੱਕੇ ਰਾਹ, ਨੇਤਰ ਨੈਣ ਉਠਾਈਆ। ਤੇਰੀ ਉਮਤ ਕਰੇ ਨਿਕਾਹ, ਤੇਰੀ ਉਮਤ ਕਰੇ ਨਿਕਾਹ, ਲੋਕ ਮਾਤ ਵੇਖ ਵਿਖਾਈਆ। ਆਪਣੀ ਸੁਨਤ ਆਪ ਕਰਾ, ਸੁਰਤ ਸਾਚੀ ਗਿਆ ਵਟਾਈਆ। ਆਪਣੀ ਸੁਨਤ ਆਪ ਕਰਾ, ਸੂਰਤ ਸਾਚੀ ਗਿਆ ਵਟਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਹੁਕਮ ਸੁਣਾਈਆ। ਫੜ ਪਰਵਾਨਾ ਵੇਖਦਾ, ਵੇਖਣ ਹਾਰਾ ਪਰਵਰਦਿਗਾਰ।
ਲੇਖਾ ਜਾਣੇ ਦਸ ਦਸ਼ਮੇਸ਼ ਦਾ, ਦੈ ਦਿਸ਼ਾ ਕਰੇ ਵਿਚਾਰ। ਆਪੇ ਧਾਰੇ ਆਪਣਾ ਪੇਖ ਖੇਲ ਅਵੱਲੜਾ, ਆਪੇ ਖੇਲਦਾ ਖੇਲਣਹਾਰ ਏਕ ਓੰਕਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪੇ ਸੁਣੇ ਸੱਚ ਪੁਕਾਰ। ਸੱਚ ਪੁਕਾਰ ਲਿਖੀ ਰਸੂਲ, ਰਸੂਲ ਅੱਲਾ ਇਲਾਹੀ ਨੂਰ ਧਿਆਈਂਦਾ। ਮੇਰਾ ਪਰਵਾਨਾ ਕਰ ਕਬੂਲ, ਦਰ ਤੇਰੇ ਧੂੜੀ ਖਾਕ ਰਮਾਈਂਦਾ। ਮੈਂ ਨਾ ਜਾਣਾ ਤੇਰਾ ਅਸੂਲ, ਤੇਰਾ ਭੇਵ ਕੋਈ ਨਾ ਆਈਂਦਾ। ਤੂੰ ਅਭੁੱਲ ਮੈਂ ਗਿਆ ਭੁੱਲ, ਭੁੱਲੇ ਮਾਰਗ ਤੂੰ ਹੀ ਪਾਈਂਦਾ। ਮੇਰਾ ਤੇਰਾ ਇੱਕ ਅਸੂਲ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਫੜ ਪਰਵਾਨਾ ਵੇਖ ਵਿਖਾਈਂਦਾ। ਫੜੇ ਪਰਵਾਨਾ ਦੇਵੇ ਪਾੜ, ਫੜੇ ਪਰਵਾਨਾ ਦੇਵੇ ਪਾੜ, ਨੇਤਰ ਨੈਣ ਹਰ, ਨੇਤਰ ਨੈਣ ਹਰ ਟਿਕਾਈਆ। ਤੂੰ ਮੁਹੰਮਦ ਤੇਰਾ ਟੁੱਟਾ ਪਿਆਰ, ਤੇਰਾ ਸੰਗ ਨ ਕੋਈ ਨਿਭਾਈਆ। ਤੇਰੀ ਇੱਛਾ ਲੈ ਉਬਾਰ, ਅੱਲਾ ਰਾਣੀ ਮੇਲ ਮਿਲਾਈਆ। ਮੀਆਂ ਬਣੇ ਪਰਵਰਦਿਗਾਰ, ਰਈਅਤ ਵੇਖੇ ਥਾਉ ਥਾਈਆਂ। ਥਰ ਥਰ ਕੰਬੇ ਸਰਬ ਸੰਸਾਰ, ਧਰਨੀ ਧਰ ਧਵਲ ਦੇ ਦੁਹਾਈਆ। ਉਮਤ ਰੋਵੇ ਯਾਰੋ ਯਾਰ, ਕੂਕ ਕੂਕ ਸੁਣਾਈਆ। ਖਾਲਕ ਕਰੇ ਖੇਲ ਅਪਾਰ, ਮਖਲੂਕ ਫੋਲ ਫੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਨੁਕਤਾ ਦੇ ਜਨਾਈਆ। ਏਕਾ ਨੁਕਤਾ ਹਰ, ਏਕਾ ਨੁਕਤਾ ਹਰ ਨਿਗਾਹ, ਨਿਗਾਹਵਾਨ ਵੇਖ ਵਿਖਾਈਂਦਾ। ਏਕਾ ਘਰ ਸੱਚੀ ਦਰਗਾਹ, ਦਰਗਾਹ ਸਾਚੀ ਸੋਭਾ ਪਾਈਂਦਾ।
ਏਕਾ ਘਰ ਸੱਚੀ ਦਰਗਾਹ, ਦਰਗਾਹ ਸਾਚੀ ਸੋਭਾ ਪਾਈਂਦਾ। ਏਕਾ ਮਿਸਰਾ ਏਕਾ ਬੇਗਮ, ਏਕਾ ਮਿਰਜ਼ਾ, ਏਕਾ ਮਿਰਜ਼ਾ ਏਕਮ ਬੇਗਮ ਲਏ ਪਰਨਾ, ਬੇਗਮ ਆਪਣਾ ਬੰਧਨ ਪਾਈਂਦਾ। ਏਕਾ ਹੁਜਰੇ ਲਏ ਵਹਾ, ਸੱਚ ਮਹਿਰਾਬ ਆਪ ਸੁਣਾਈਂਦਾ। ਏਕਾ ਨੌਬਤ ਲਏ ਵਜਾ, ਸਾਚਾ ਡੰਕਾ ਇੱਕ ਰਖਾਈਂਦਾ। ਏਕਾ ਆਪਣੀ ਮੁਹੱਬਤ ਜਾਣੇ ਆਪੇ ਖੁਦਾ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਆਪਣਾ ਲੇਖਾ ਆਪ ਜਨਾਈਂਦਾ। ਮੁਹੰਮਦ ਲੇਖਾ ਅਲਫ ਅਲਫ ਧਾਰ, ਅਲਫੀ ਏਕਾ ਆਪਣੀ ਮੁਹੱਬਤ ਜਾਣੇ ਆਪੇ ਖੁਦਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਆਪਣਾ ਲੇਖਾ ਆਪ ਜਨਾਈਂਦਾ। ਮੁਹੰਮਦ ਲੇਖਾ ਅਲਫ ਧਾਰ, ਅਲਫੀ ਨਜ਼ਰ ਕੋਈ ਨਾ ਆਈਆ। ਕਿਸੇ ਯਾਦ ਨਾ ਰੱਖਿਆ ਹੈ ਨਿਰੰਕਾਰ, ਕਿਸੇ ਯਾਦ ਨਾ ਰੱਖਿਆ ਹੈ ਨਿਰੰਕਾਰ, ਭਰਮੇ ਭੁੱਲੀ ਸਰਬ ਲੁਕਾਈਆ। ਕਰੇ ਖੇਲ ਅਪਰ ਅਪਾਰ, ਅਪਰ ਅਪਾਰਾ ਭੇਵ ਚੁਕਾਈਆ। ਅਪਰ ਅਪਾਰਾ ਭੇਵ ਚੁਕਾਈਆ। ਦਰਗਾਹ ਸਾਚੀ ਹੋ ਨਿਆਰ, ਧਾਮ ਬਲੜਾ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਫੜ ਪਰਵਾਨਾ ਪਾੜਿਆ, ਪਾੜਨ ਹਾਰਾ ਏਕ ਓੰਕਾਰ, ਲੇਖਾ ਜਾਣੇ ਦਿਨ ਸਤਾਰਾ ਹਾੜਿਆ। ਹਾੜ 17 ਕਰੇ ਵਿਚਾਰ, 72 ਨਾੜੀ ਆਪੇ ਸਾੜਿਆ। ਗਗਨੀ ਲਾਏ ਤਨ ਅੰਗਿਆਰ, ਭੱਜਾ ਫਿਰੇ ਜੰਗਲ ਜੂ ਉਜਾੜ ਪਹਾੜਿਆ। ਉੱਚੀ ਕੂਕੇ ਕਰੇ ਪੁਕਾਰ, ਮੇਰਿਆਂ ਯਾਰਾਂ ਮੈਨੂੰ ਮਾਰਿਆ। ਚਾਰ ਯਾਰੀ ਗਈ ਹਾਰ, ਮੈਂ ਉੱਚਾ ਲਾਇਆ ਨਾਰਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਅਗੰਮ ਅਪਾਰ। ਅਗੰਮ ਅਪਾਰ ਲੇਖਾ ਜਾਣੇ, ਲੇਖਾ ਲਿਖਤ ਵਿੱਚ ਨਾ ਆਈਆ। ਮੁਹੰਮਦ ਤੇਰਾ ਮਤਬਲ ਪਛਾਣੇ, ਮੁਹੰਮਦ ਤੇਰਾ ਮਤਬਲ ਪਛਾਣੇ, ਮੈਂ ਖਾਨਾ ਫੋਲ ਫੁਲਾਈਆ। ਤੇਰਾ ਆਪ ਵੇਖੇ ਗੁਣ ਨਿਧਾਨੇ, ਬੇਐਬ ਫੇਰਾ ਪਾਈਆ। ਤੇਰਾ ਮਹਿਤਾਬ ਵੇਖੇ ਭਾਨੇ, ਨੂਰ ਨੂਰ ਕਵਨ ਰੁਸ਼ਨਾਈਆ। ਤੇਰੀ ਫਰਿਆਦ ਸੁਣੇ ਦੋ ਜਹਾਨੇ, ਫਰਿਆਦ ਹੋਤ ਨਾ ਕੋਇ ਵਖਾਈਆ। ਤੇਰੀ ਹੱਦ 14 ਹਟ ਮਕਾਨੇ, 14 ਤਬਕਾ ਵੰਡ ਵੰਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਤੇਰਾ ਪਰਵਾਨਾ ਹਰ ਭਗਵਾਨਾ, ਟੋਟੇ ਚਾਰ ਚਾਰ ਕਰਾਈਆ। ਤੇਰਾ ਪਰਵਾਨਾ ਹਰ ਭਗਵਾਨਾ, ਟੋਟੇ ਚਾਰ ਚਾਰ ਕਰਾਈਆ। ਕਰੇ ਪਰਵਾਨਾ ਟੁਕੜੇ ਚਾਰ, ਚਾਰ ਜਾਰੀ ਬੰਦ ਤੁੜਾਈਆ। ਉੱਤਰ ਪੂਰਬ ਪੱਛਮ ਦੱਖਣ ਵੇਖੇ ਏਕਾ ਵਾਰ, ਚਾਰੇ ਕੁੰਟਾਂ ਏਕਾ ਵਾਰ ਵਿਖਾਈਆ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਕਰੇ ਪਾਰ, ਕਲ ਕਾਤੀ ਨਾਮ ਧਰਾਈਆ। ਚਾਰੇ ਵਰਨਾ ਕਰੇ ਖੁਆਰ, ਚਾਰੇ ਖਾਣੀ ਫੋਲ ਫਲਾਈਆ। ਚਾਰੇ ਬਾਣੀ ਮਾਰੇ ਮਾਰ, ਚਾਰੇ ਯਾਰ ਰਹੇ ਮਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਧੁਰ ਫਰਮਾਨਾ ਇੱਕ ਸੁਣਾਈਆ। ਚਾਰੇ ਟੁਕੜੇ ਵੰਡੇ ਵੰਡ, ਵੰਡਣਹਾਰ ਆਪ ਨਿਰੰਕਾਰ। ਮੁਹੰਮਦ ਪਰਵਾਨਾ ਕਰਿਆ ਖੰਡ ਖੰਡ, ਖੰਡਾ ਫੜ ਤੇਜ ਕਟਾਰਾ। ਪ੍ਰਗਟ ਹੋਇਆ ਸੂਰਾ ਸਰਵੰਗ, ਨਿਰਗੁਣ ਰੂਪ ਅਪਾਰਾ। ਅਸਬ ਘੋੜੇ ਕੱਸੇ ਤੰਗ, ਬਣਿਆ ਸ਼ਹਿਨਸ਼ਾਹ ਸੱਚਾ ਸਵਾਰਾ। ਦੋ ਜਹਾਨ ਵਰਜਾਏ ਮਰਦੰਗ, 14 ਤਬਕ ਦਏ ਹੁਲਾਰਾ। ਬ੍ਰਹਮੰਡਾਂ ਖੰਡਾਂ ਆਪੇ ਲੰਘ, ਤ੍ਰੈ ਭਵਨ ਤਨੀ ਪਾਵੇ ਸਾਰਾ। ਲੱਖ 84 ਵੇਖੇ ਬੰਦ ਬੰਦ, ਆਪੇ ਖੋਲੇ ਬੰਦ ਕੁਵਾੜਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਚਾਰੇ ਜੁਗਾਂ ਕਰੇ ਖੇਲ ਨਿਆਰਾ। ਚਾਰੇ ਟੁਕੜੇ ਚਾਰ ਚਾਰ, ਚਾਰ ਧਾਰ ਚਾਰ ਚਾਰ ਧਾਰ ਵਿੱਚ ਸਮਾਈਆ। ਚੌਥਾ ਜੁਗ ਕਰ ਖੁਆਰ, ਕਲਯੁਗ ਮੇਟੇ ਕੂੜੀ ਛਾਈਆ।
ਚਾਰੋਂ ਕੂੰਟ ਮਾਰੇ ਮਾਰ, ਬਚਿਆ ਰੈਣ ਕੋਏ ਨਾ ਪਾਈਆ। ਉਮਤ ਰੋਵੇ ਯਾਰੋ ਯਾਰ, ਉਮਤ ਰੋਵੇ ਯਾਰੋ ਯਾਰ, ਉੱਚੀ ਕੂਕ ਕੂਕ ਸੁਣਾਈਆ। ਅੱਲਾ ਰਾਣੀ ਖੁੱਲੜੇ ਕੇਸ ਆਏ ਦਰਬਾਰ, ਆਪਣੀ ਹੱਥੀਂ ਮਹਿੰਦੀ ਲਾਲ ਰੰਗਾਈਆ। ਇਮਾਮ ਇਮਾਮਾ ਤੇਰਾ ਕਰਾਂ ਪਿਆਰ, ਤੇਰੀ ਸੂ ਤੇਰਾ ਸਤ ਈਮਾਨ, ਮੇਰੀ ਸ਼ਰ੍ਹਾ ਕਰੇ ਕੁੜਮਾਈਆ। ਮੇਰੀ ਸ਼ਰ੍ਹਾ ਹੋਈ ਦੁਕਾਨ, ਮੇਰੀ ਸ਼ਰ੍ਹਾ ਹੋਈ ਦੁਕਾਨ, ਨਾਲ ਮਿਲੇ ਪੰਜ ਸ਼ੈਤਾਨ। ਮੇਰਾ ਨਾਤਾ ਟੁੱਟਾ ਜਗਤ ਜਹਾਨ, ਕੁਰਾਨ ਹਦੀਸ ਨਾ ਕੋਈ ਰਖਾਈਆ। ਮੇਰਾ ਕਾਬਾ ਹੋਇਆ ਬੈਰਾਨ, ਮਿਲੇ ਮੇਲ ਨਾ ਹਾਣੀ ਹਾਣ। ਮੈਂ ਨਿਮਾਣੀ ਬਾਲ ਅਜਾਣ, ਆਪਣੀ ਸੁਧ ਜਾਣ ਨਾ ਜਾਣਾ ਰਾਈਆ। ਤੂੰ ਮੀਆਂ ਚਤੁਰ ਸੁਜਾਨ, ਮੇਰਾ ਏਕਾ ਦੇਣਾ ਸਾਚਾ ਦਾਨ। ਬਖਸ਼ੀ ਚਰਨ ਕਮਲ ਧਿਆਨ, ਬਸਤ ਮੋਲਕ ਝੋਲੀ ਪਾਈਆ। ਮੈਂ ਬਾਲੀ ਬੁੱਧ ਨੌਜਵਾਨ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਤੇਰੇ ਸੀਸ ਝੁਕਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।